ਕਿਸਾਨ ਇੱਕ ਵਾਰ ਫਿਰ ਤੋਂ ਇਕਜੁੱਟ ਹੋਣ ਜਾ ਰਹੇ ਨੇ। ਜੰਡਿਆਲਾ ਗੁਰੂ ਦੇ ਵਿੱਚ ਕੱਲ੍ਹ ਇੱਕ ਰੈਲੀ ਰੱਖੀ ਜਾ ਰਹੀ ਹੈ। ਉਸ ਰੈਲੀ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਅਗਲੀ ਰੂਪਰੇਖਾ ਤਿਆਰ ਕੀਤੀ ਜਾਵੇ ਵੀ ਦਿੱਲੀ ਦੇ ਵਿੱਚ ਮੁੜ ਤੋਂ ਧਰਨਾ ਲਗਾਇਆ ਜਾਵੇ।
ਜਿਸ ਵੇਲੇ ਇਹ ਮੋਰਚਾ ਫਤਿਹ ਕਰਕੇ ਆਏ ਸੀ, ਕੇਂਦਰ ਦੀ ਸਰਕਾਰ ਨੇ ਇਹਨਾਂ ਦੇ ਨਾਲ ਕੁਝ ਲਿਖਤੀ ਵਾਅਦੇ ਕੀਤੇ ਸੀ।
ਜੀ।
ਉਹ ਲਿਖਤੀ ਵਾਅਦਿਆਂ ਦੇ ਮੁਤਾਬਕ ਇਹਨਾਂ ਨੂੰ ਕਿਹਾ ਗਿਆ ਸੀ ਕਿ ਅਸੀਂ ਤੁਹਾਡੀਆਂ ਆਹ ਮੰਗਾਂ ਪੂਰੀਆਂ ਕਰ ਦੇਵਾਂਗੇ।
ਐਸਜੀਪੀਸੀ ਇੱਕ ਮੀਟਿੰਗ ਕਮੇਟੀ ਬਣੀ ਸੀ ਪੰਜ ਮੈਂਬਰੀ ਜੀ, ਜਥੇਦਾਰ ਵੱਲੋਂ ਬਣਾਈ ਗਈ ਸੀ। ਭਾਈ ਰਾਜੋਆਣਾ ਨੂੰ ਲੈ ਰਿਹਾਈ ਨੂੰ ਲੈ ਕੇ ਉਹਨਾਂ ਨੇ ਕੇਂਦਰ ਨਾਲ ਮੁਲਾਕਾਤ ਕਰਨੀ ਸੀ, ਪਰ ਹੁਣ ਉਹਨਾਂ ਵੱਲੋਂ ਮੁੜ ਤੋਂ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਗਈ ਹੈ, ਕਹਿੰਦੇ ਸਾਨੂੰ ਕੁਝ ਸਮਾਂ ਹੋਰ ਦਿੱਤਾ ਜਾਵੇ।
ਜਦੋਂ ਪਾਰਲੀਮੈਂਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਬੀਬੀ ਹਰਸਿਮਰਤ ਕੌਰ ਬਾਦਲ ਇਸ ਮੁੱਦੇ ਤੇ ਉੱਠੇ ਬੋਲੇ, ਸਖਤ ਸ਼ਬਦਾਂ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਜਿਨ੍ਹਾਂ ਨੇ ਮਸਲਾ ਹੱਲ ਕਰਨਾ ਹੈ, ਅਮਿਤ ਸ਼ਾਹ ਸਾਹਿਬ, ਉਹਨਾਂ ਨੇ ਜਵਾਬ ਦਿੱਤਾ।
ਸਾਬਕਾ jathedar gurdev singh kaunke ਦਾ ਦੋ ਜਗ੍ਹਾ ਤੇ ਸਮਾਗਮ ਕਰਾਇਆ ਗਿਆ।
ਉੱਨੀ ਸੌ ਛਿਆਨਵੇਂ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਨਾਉਂਸਮੈਂਟ ਕਰਦੇ ਹੈ, ਜੇ ਸਾਡੀ ਸਰਕਾਰ ਬਣੀ, ਜਿਹੜੇ ਝੂਠੇ ਮੁਕਾਬਲੇ ਜਾਂ ਜਿਹੜਾ ਖਾੜਕੂਵਾਦ ਆਇਆ ਇੱਕ ਕਮਿਸ਼ਨ ਬਣਾਵਾਂਗੇ, ਉਹ ਕਮਿਸ਼ਨ ਪੜਤਾਲ ਕਰੇਗਾ, ਅਸੀਂ ਸਜ਼ਾਵਾਂ ਦੇਵਾਂਗੇ। ਦੋ ਹਜ਼ਾਰ ਦੋ ਤੱਕ ਤੁਹਾਡੀ ਸਰਕਾਰ ਰਹੀ ਤਕਰੀਬਨ ਸਾਢੇ ਤਿੰਨ ਸਾਲ, ਫਿਰ ਸਤਾਰਾਂ ਤੋਂ ਲੈ ਕੇ ਸਤਾਰਾਂ ਤੱਕ, ਸੱਤ ਤੋਂ ਸਤਾਰਾਂ, ਦਸ ਸਾਲ ਤੁਸੀਂ ਫੇਰ ਸਰਕਾਰ 'ਚ ਰਹੇ।
ਤੇ ਵੀ ਕੇ ਸਿੰਘ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੁੱਖ ਸਕੱਤਰ ਨਿਯੁਕਤ ਕਰ ਦਿੱਤਾ ਗਿਆ ਸੀਗਾ ਤੇ ਹੁਣ ਉਹਨਾਂ ਨੇ ਅਹੁਦਾ ਸਾਂਭ ਲਿਆ ਆਪਣਾ ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿੱਥੇ ਇੱਕ ਥਰਮਲ ਪਲਾਂਟ ਖਰੀਦਿਆ ਗਿਆ, ਉੱਥੇ ਹੀ ਅੱਜ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਜਿੱਥੇ ਉਹ ਸਰਕਾਰ ਤੇ ਵੀ ਰੱਜ ਕੇ ਵਰਦੇ ਹੋਏ ਦਿਖਾਈ ਦਿੱਤੇ ਜੀ।
ਪਿਛਲੀ ਸਰਕਾਰ ਨੇ ਨੌ ਤੋਂ ਦਸ ਰੁਪਏ ਪ੍ਰਤੀ ਯੂਨਿਟ ਦੇ ਵਿੱਚ ਇਹਨਾਂ ਦੀ ਬਿਜਲੀ ਪੈਂਦੀ ਸੀ, ਹੁਣ ਚਾਰ ਤੋਂ ਪੰਜ ਰੁਪਏ ਪਏਗੀ। ਕੀ ਉਹ ਐਗਰੀਮੈਂਟ ਪਿਛਲੇ ਨੇ ਉਹ ਖਤਮ ਹੋ ਗਏ ਸਾਰੇ?
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਦਿਨ ਭਰ ਦੀਆਂ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਤਕਰੀਬਨ ਦੋ ਸਾਲ ਪਹਿਲਾਂ ਕਿਸਾਨਾਂ ਵੱਲੋਂ ਮੋਰਚਾ ਲਗਾਇਆ ਗਿਆ ਸੀਗਾ ਦਿੱਲੀ ਦੇ ਬਾਰਡਰਾਂ ਦੇ ਉੱਤੇ ਐਮਐਸਪੀ ਨੂੰ ਲੈ ਕੇ ਤੇ ਕੁਝ ਹੋਰ ਮੰਗਾਂ ਸੀਗੀਆਂ, ਜਿਹਦੇ ਚੱਲਦੇ ਕਿਸਾਨ ਇੱਕ ਵਾਰ ਫਿਰ ਤੋਂ ਇਕਜੁੱਟ ਹੋਣ ਜਾ ਰਹੇ ਨੇ। ਜੰਡਿਆਲਾ ਗੁਰੂ ਦੇ ਵਿੱਚ ਕੱਲ੍ਹ ਇੱਕ ਰੈਲੀ ਰੱਖੀ ਜਾ ਰਹੀ ਹੈ। ਉਸ ਰੈਲੀ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਅਗਲੀ ਰੂਪਰੇਖਾ ਤਿਆਰ ਕੀਤੀ ਜਾਵੇ ਵੀ ਦਿੱਲੀ ਦੇ ਵਿੱਚ ਮੁੜ ਤੋਂ ਧਰਨਾ ਲਗਾਇਆ ਜਾਵੇ ਜੀ।
ਦੇਖੋ, ਜਿਹੜੀ ਸੰਯੁਕਤ ਕਿਸਾਨ ਮੋਰਚਾ ਹੈ ਉਹਨਾਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ।
ਕਿ ਨਵਾਂ ਸਾਲ ਉਹਨਾਂ ਨੇ ਛੱਡਤਾ। ਕੱਲ੍ਹ ਨੂੰ ਜਾਣੀ ਕਿ ਦੋ ਜਨਵਰੀ ਨੂੰ ਜੰਡਿਆਲਾ ਗੁਰੂ ਦੇ ਵਿੱਚ ਇੱਕ ਕਿਸਾਨ ਸੰਮੇਲਨ ਹੋਣ ਜਾ ਰਿਹਾ ਹੈ ਔਰ ਫਿਰ ਛੇ ਤਰੀਕ ਨੂੰ ਬਰਨਾਲੇ ਦੇ ਵਿੱਚ ਇਹੋ ਸੰਮੇਲਨ ਹੋਣ ਜਾ ਰਿਹਾ, ਜਿਹਦੇ ਵਿੱਚ ਇੱਕ ਮਾਲਵੇ 'ਚ ਰੱਖ ਲਿਆ ਉਹਨਾਂ ਨੇ, ਇੱਕ ਦੁਆਬੇ 'ਚ ਰੱਖ ਲਿਆ, ਨਾ ਮਾਝੇ 'ਚ। ਮਾਝੇ ਵਾਲਾ ਕੱਲ੍ਹ ਹੈ, ਉੱਥੇ ਤਿਆਰੀਆਂ ਦਾ ਜਾਇਜ਼ਾ ਲੈ ਰਹੇ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੀਨੀਅਰ ਆਗੂ ਸਰਵਣ ਸਿੰਘ ਪੰਧੇਰ ਹਰਿਆਣੇ ਵਾਲੇ, ਇਹਦੇ ਨਾਲ ਨਾਲ ਹੋਰ ਵੀ ਇਹ ਸਾਰੇ ਉੱਥੇ ਪਹੁੰਚੇ ਨੇ। ਜਿਸ ਵੇਲੇ ਇਹ ਮੋਰਚਾ ਫਤਿਹ ਕਰਕੇ ਆਏ ਸੀ, ਕੇਂਦਰ ਦੀ ਸਰਕਾਰ ਨੇ ਇਹਨਾਂ ਦੇ ਨਾਲ ਕੁਝ ਲਿਖਤੀ ਵਾਅਦੇ ਕੀਤੇ ਸੀ
ਜੀ।
ਉਹ ਲਿਖਤੀ ਵਾਅਦਿਆਂ ਦੇ ਮੁਤਾਬਕ ਇਹਨਾਂ ਨੂੰ ਕਿਹਾ ਗਿਆ ਸੀ ਕਿ ਅਸੀਂ ਤੁਹਾਡੀਆਂ ਆਹ ਮੰਗਾਂ ਪੂਰੀਆਂ ਕਰ ਦੇਵਾਂਗੇ। ਉਹਨਾਂ ਦੇ ਵਿੱਚੋਂ ਜਿਹੜੀ ਸਭ ਤੋਂ ਮਹੱਤਵਪੂਰਨ ਮੰਗ ਸੀ ਉਹ ਸੀ ਸਾਰੀਆਂ ਫਸਲਾਂ ਦਾ ਐਮ ਐਸ ਪੀ ਘੱਟੋ ਘੱਟ ਸਮਰਥਨ ਮੁੱਲ ਨੂੰ ਯਕੀਨੀ ਬਣਾਉਣਾ।
ਜੀ।
ਘੱਟੋ ਘੱਟ ਸਮਰਥਨ ਮੁੱਲ ਨੂੰ ਯਕੀਨੀ ਬਣਾਉਣਾ। ਕੁਝ ਪਰਚੇ ਸੀ ਇਹਨਾਂ ਤੇ, ਉਹਨੂੰ ਬਾਰੇ ਵੀ ਸੀਗਾ। ਇਸੇ ਤਰ੍ਹਾਂ ਜਿਹੜਾ ਬਿਜਲੀ ਐਕਟ ਲਿਆਂਦਾ ਜਾ ਰਿਹਾ ਹੈ ਤਬਦੀਲੀ ਕਰਕੇ, ਉਹਦੇ ਬਾਰੇ ਵੀ ਸੀ। ਕਿਸਾਨਾਂ ਤੇ ਜਿਹੜੇ ਪਰਚੇ ਦਰਜ ਨੇ, ਉਹ ਭਾਵੇਂ ਦਿੱਲੀ 'ਚ ਨੇ ਤੇ ਭਾਵੇਂ ਨੇ ਰਾਜਾਂ ਦੇ ਵਿੱਚ, ਉਹ ਰੱਦ ਹੋਣੇ ਚਾਹੀਦੇ ਆ
ਜੀ।
ਔਰ ਤਕਰੀਬਨ ਜਿੰਨੇ ਕਿਸਾਨ ਇਸ ਅੰਦੋਲਨ ਦੌਰਾਨ ਮਾਰੇ ਗਏ, ਉਹਨਾਂ ਨੂੰ ਮੁਆਵਜ਼ਾ ਤੇ ਉਹਨਾਂ ਦੇ ਇੱਕ ਇੱਕ ਜੀਅ ਨੂੰ ਨੌਕਰੀ, ਇਹ ਗੱਲਾਂ ਵੀ ਅਸੀਂ ਸਮਝ ਰਹੇ ਹਾਂ। ਹੁਣ ਉਹ ਕਹਿੰਦੇ ਕਿ ਕਿਸਾਨ ਜਿਹੜੇ ਆ ਉਹ ਹਿਮਾਚਲ ਤੋਂ, ਜੰਮੂ ਕਸ਼ਮੀਰ ਤੋਂ ਤੇ ਹਰਿਆਣੇ ਤੋਂ ਵੀ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਜੀ।
ਕਿਸਾਨ ਉਧਰੋਂ ਵੀ ਆ ਸਕਦੇ ਆ। ਸੋ ਮੈਂ ਮਹਿਸੂਸ ਕਰਦਾ ਕਿ ਇਸ ਮਾਮਲੇ ਦੇ ਵਿੱਚ ਜੇ ਕਿਸਾਨ ਆ ਰਹੇ ਨੇ, ਜਿੱਥੇ ਮੋਦੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਬਹੁਤ ਵੱਡੀ ਅਰਥ ਵਿਵਸਥਾ ਬਣਨ ਜਾ ਰਹੇ ਹਾਂ, ਤਾਂ ਤੁਸੀਂ ਆਪਣੇ ਕਿਸਾਨਾਂ ਨੂੰ ਤਾਂ ਸ਼ਾਂਤ ਕਰ ਲਓ ਨਾ, ਆਪਣੇ ਕਿਸਾਨਾਂ ਨੂੰ ਤਾਂ ਸੰਤੁਸ਼ਟ ਕਰ ਲਓ ਨਾ ਆਪਣੇ ਕਿਸਾਨਾਂ ਨੂੰ ਜੋ ਮੰਗਦੇ ਆ ਉਹ ਦੇ ਦਿਓ।
ਜੀ।
ਯਾਦ ਕਰੋ ਜਦੋਂ ਤੁਸੀਂ ਵਿਦੇਸ਼ਾਂ ਦੇ ਵਿੱਚੋਂ ਕਣਕ ਮੰਗਦੇ ਹੁੰਦੇ ਸੀ, ਉਹ ਇੱਕ ਲਾਲ ਜਿਹੀ ਕਣਕ ਹੁੰਦੀ ਸੀ, ਸ਼ਾਇਦ ਪੀ ਪੀ ਅਠਾਰਾਂ, ਰਸ਼ੀਆ ਚੋਂ ਜਾਂ ਕਿਤੋਂ ਹੋਰ ਆਉਂਦੀ ਸੀ। ਗਰਮ ਗਰਮ ਤੁਸੀਂ ਰੋਟੀ ਖਾ ਲਈ ਖਾ ਲਈ, ਨਹੀਂ ਉਹ ਮੱਕੀ ਤੋਂ ਵੀ ਹਾਰਡ ਬਣ ਜਾਂਦੀ ਸੀ, ਐਂ ਹੁੰਦਾ ਸੀ ਜਿਵੇਂ ਪਲੇਟ ਹੈ।
ਤੁਹਾਨੂੰ ਕਿਸਾਨ ਨੇ ਆਤਮ ਨਿਰਭਰ ਬਣਾਇਆ। ਇੱਥੋਂ ਤੱਕ ਆਤਮ ਨਿਰਭਰ ਨਹੀਂ, ਤੁਸੀਂ ਬਹੁਤ ਨੂੰ ਦੇ ਵੀ ਸਕਦੇ ਹੋ ਤੁਹਾਡੇ ਗੋਦਾਮ ਭਰੇ ਪਏ ਨੇ।
ਜੀ।
ਸੋ ਕਿਸਾਨਾਂ ਨੇ ਜਿਹੜੀ ਇਹ ਦੋ ਤਰੀਕ ਤੇ ਛੇ ਤਰੀਕ ਦੀ ਦੁਬਾਰਾ ਪੰਜਾਬ ਤੋਂ ਸ਼ੁਰੂਆਤ ਕੀਤੀ ਹੈ, ਉਸ ਤੋਂ ਬਾਅਦ ਉਹ ਕਹਿੰਦੇ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਫਿਰ ਬੈਠਾਂਗੇ। ਔਰ ਮਤ ਸਮਝੇ ਭਾਰਤ ਦੀ ਸਰਕਾਰ ਕਿ ਕਿਸਾਨ ਵਾਪਸ ਚਲੇ ਗਏ, ਕਿਸਾਨ ਫਿਰ ਸਮਰੱਥਾ ਰੱਖਦੇ ਆ ਉਸੇ ਤਰ੍ਹਾਂ ਇਕੱਠੇ ਹੋ ਕੇ ਉੱਥੇ ਜਾਣ ਦੀ।
ਜੀ। ਤੇ ਉਸ ਨਾਲ ਹੀ ਐਸਜੀਪੀਸੀ ਇੱਕ ਮੀਟਿੰਗ ਕਮੇਟੀ ਬਣੀ ਸੀ ਪੰਜ ਮੈਂਬਰੀ ਜੀ, ਜਥੇਦਾਰ ਵੱਲੋਂ ਬਣਾਈ ਗਈ ਸੀ। ਭਾਈ ਰਾਜੋਆਣਾ ਨੂੰ ਲੈ ਰਿਹਾਈ ਨੂੰ ਲੈ ਕੇ ਉਹਨਾਂ ਨੇ ਕੇਂਦਰ ਨਾਲ ਮੁਲਾਕਾਤ ਕਰਨੀ ਸੀ, ਪਰ ਹੁਣ ਉਹਨਾਂ ਵੱਲੋਂ ਮੁੜ ਤੋਂ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਗਈ ਹੈ, ਕਹਿੰਦੇ ਸਾਨੂੰ ਕੁਝ ਸਮਾਂ ਹੋਰ ਦਿੱਤਾ ਜਾਵੇ ਜੀ।
ਦੇਖੋ, ਕਮੇਟੀ ਇਹ ਬਣੀ ਸੀ ਕਿ ਪੰਜ ਮੈਂਬਰੀ ਕਮੇਟੀ ਬਣਾਈ ਜਾਵੇ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ
ਜੀ,
ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਾਹਿਬ ਹਰਮੀਤ ਸਿੰਘ ਕਾਲਕਾ, ਅਜੀਤ ਅਖਬਾਰ ਸਮੂਹ ਦੇ ਮੁਖੀ ਡਾਕਟਰ ਬਰਜਿੰਦਰ ਸਿੰਘ ਹਮਦਰਦ, ਬੀਬੀ ਕਮਲਦੀਪ ਕੌਰ ਰਾਜੋਆਣਾ ਤੇ ਵਿਰਸਾ ਸਿੰਘ ਬਲਟੋਆ। ਇਸ ਕਮੇਟੀ ਦੇ ਮੈਂਬਰ 'ਚ ਕਿਹਾ ਗਿਆ ਸੀ ਕਿ ਇਹ ਤਾਲਮੇਲ ਕਰਨਗੇ ਕੇਂਦਰ ਦੇ ਗ੍ਰਹਿ ਮੰਤਰੀ ਨਾਲ, ਪ੍ਰਧਾਨ ਮੰਤਰੀ ਸਾਹਿਬ ਨਾਲ, ਅਤੇ ਉਹਦੇ ਵਿੱਚ ਬੈਠ ਕੇ ਤੈਅ ਕਰਨਗੇ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਮਾਮਲਾ। ਕਹਿੰਦੇ ਆ ਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਪਿੰਡ ਦਾ ਗਹਿਰਿਆਂ ਤੋਂ ਪਤਾ ਲੱਗ ਜਾਂਦਾ ਕਿ ਪਿੰਡ ਕਿਹਾ ਜਾਏ। ਜਦੋਂ ਪਾਰਲੀਮੈਂਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਬੀਬੀ ਹਰਸਿਮਰਤ ਕੌਰ ਬਾਦਲ ਇਸ ਮੁੱਦੇ ਤੇ ਉੱਠੇ ਬੋਲੇ ਸਖਤ ਸ਼ਬਦਾਂ ਵਿੱਚ, ਦੇਸ਼ ਦੇ ਗ੍ਰਹਿ ਮੰਤਰੀ ਜਿਨ੍ਹਾਂ ਨੇ ਮਸਲਾ ਹੱਲ ਕਰਨਾ ਹੈ, ਅਮਿਤ ਸ਼ਾਹ ਸਾਹਿਬ, ਉਹਨਾਂ ਨੇ ਜਵਾਬ ਦਿੱਤਾ
ਜੀ
ਕਿ ਜਿਹੜੇ ਬੰਦੇ ਨੂੰ ਅਹਿਸਾਸ ਹੀ ਨਹੀਂ ਮੇਰੇ ਤੋਂ ਗਲਤੀ ਹੋਈ ਹੈ, ਉਹਨੂੰ ਮਾਫੀ ਕਾਹਦੀ, ਕਿਉਂ ਮਾਫੀ ਦਿੱਤੀ ਜਾਵੇ ਉਹਨੂੰ? ਇਹਦੇ ਤੋਂ ਪਤਾ ਲੱਗਦਾ ਇਹਨਾਂ ਦਾ ਕਿੰਨਾ ਕੁ ਪ੍ਰਭਾਵ ਹੈ। ਇਹ ਗੱਲ ਮੈਨੂੰ ਸਮਝ ਤੋਂ ਬਾਹਰ ਦੀ ਹੈ। ਤੇ ਹੁਣ ਜਦੋਂ ਕੱਲ ਇਕੱਤੀ ਦਸੰਬਰ ਤੱਕ ਦਾ ਅਲਟੀਮੇਟਮ ਸੀ, ਅੱਗੇ ਕਦੋਂ ਉਹ ਕਹਿੰਦੇ ਵੀ ਸਾਨੂੰ ਕਿਰਪਾ ਕਰਕੇ ਤੁਸੀਂ ਕੁਝ ਟਾਈਮ ਹੋਰ ਦੇ ਦਿਓ, ਸਾਡਾ ਤਾਲਮੇਲ 'ਚ ਰਹਿ ਗਿਆ, ਖਤੋ ਖਿਤਾਬ ਹੋ ਰਹੀ ਹੈ, ਅਗਲੇ ਸਮੇਂ ਦੇ ਵਿੱਚ ਜੇ ਸਾਨੂੰ ਟਾਈਮ ਮਿਲ ਗਿਆ। ਇਹ ਕਿੰਨਾ ਟਾਈਮ ਹੋਰ ਮੰਗਿਆ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ। ਕੋਈ ਸਮਾਂ ਵੱਧ ਵੀ ਹੈ ਜਾਂ ਅਗਲੇ ਹੁਕਮਾਂ ਤੱਕ ਹੈ। ਇਹ ਤਿੰਨ ਜਨਵਰੀ ਵੀ ਹੋ ਸਕਦੀ ਹੈ, ਇਕੱਤੀ ਵੀ, ਤੀਹ ਵੀ ਹੋ ਸਕਦੀ ਹੈ, ਪਤਾ ਨਹੀਂ ਅੱਗੇ ਕਿੰਨਾ।
ਖਤੋ ਖਿਤਾਬ ਦੇ ਵਿੱਚ ਇਹ ਲੱਗਦਾ ਹੈ ਅਜੇ ਤੱਕ ਇਹਨਾਂ ਦੇ ਕਿਸੇ ਖਤ ਦਾ ਕੇਂਦਰ ਸਰਕਾਰ ਨੇ ਕੋਈ ਜਵਾਬ ਨਹੀਂ ਦਿੱਤਾ
ਜੀ।
ਹਾਲਾਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਹੋਇਆ ਸੀ ਨੌ ਬੰਦਿਆਂ ਦਾ, ਉਹਦੇ ਵਿੱਚ Balwant Singh Rajoana ਤੇ ਅੱਠ ਹੋਰ ਦਾ ਇਹ ਪ੍ਰੋਗਰਾਮ ਸੀ ਅੱਠ ਦਾ ਕਿ ਇਹਨਾਂ ਦੀ ਜਿਹੜੀ ਸਜ਼ਾ ਮਾਫੀ ਹੋਵੇਗੀ ਤੇ Balwant Singh Rajoana ਦੀ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਤਬਦੀਲ ਕੀਤਾ ਜਾਵੇਗਾ ਉਮਰ ਕੈਦ 'ਚ। ਪਰ ਅਮਿਤ ਸ਼ਾਹ ਸਾਹਿਬ ਨੇ ਇਸ ਮਾਮਲੇ ਨੂੰ ਬਿਲਕੁਲ ਹੀ ਖਾਰਜ ਕਰਤਾ। ਉਲਟਾ ਇਹ ਗੱਲ ਕਹਿਤੀ ਕਿ ਜਿਹੜੇ ਬੰਦੇ ਨੂੰ ਅਹਿਸਾਸ ਹੀ ਨਹੀਂ ਆਪਦੇ ਕੀਤੇ ਦਾ ਉਹਨੂੰ ਕਾਹਦੀ ਮਾਫੀ ਦਿੱਤੀ ਜਾ ਸਕਦੀ ਹੈ।
ਜੀ,
ਇਸ ਕਰਕੇ ਇਹ ਮਾਮਲਾ ਹੋਰ ਵੀ ਗੁੰਝਲਦਾਰ ਬਣ ਗਿਆ। ਰਾਜੋਆਣਾ ਸਾਹਿਬ ਕਹਿੰਦੇ ਨੇ ਕਿ ਮੈਂ ਤਾਂ ਭਾਰਤ ਦੇ ਕਾਨੂੰਨ ਦੇ ਵਿੱਚ ਕੋਈ ਕਿਸੇ ਕਿਸਮ ਦਾ ਵਿਸ਼ਵਾਸ ਹੀ ਨਹੀਂ ਰੱਖਦਾ। ਅਦਾਲਤ ਵਿੱਚ ਪੁੱਛਿਆ ਗਿਆ ਤੁਸੀਂ ਇਹ ਕੰਮ ਕੀਤਾ? ਕਹਿੰਦਾ ਹਾਂ ਕੀਤਾ ਸਾਨੂੰ ਕੋਈ ਮਲਾਲ ਨਹੀਂ, ਅਸੀਂ ਇਹ ਕੀਤਾ।
ਜੀ,
ਤੇ ਫਿਰ ਸ਼੍ਰੋਮਣੀ ਕਮੇਟੀ ਨੇ ਅਪੀਲ ਪਾਈ ਸੀ ਗਿਆਰਾਂ ਦੇ ਬਾਰਾਂ ਦੇ ਵਿੱਚ, ਉਦੋਂ ਤੋਂ ਲੈ ਕੇ ਬਾਰਾਂ ਤੋਂ ਸਤਾਰਾਂ ਤੱਕ ਤਾਂ ਇਹਨਾਂ ਦੀ ਸਰਕਾਰ ਰਹੀ ਜਿਹੜੇ ਅੱਜ ਇਹ ਚੱਕ ਕੇ ਫਿਰਦੇ ਆ ਕਿ ਸ਼ਾਇਦ ਇਹਦੇ ਸਹਾਰੇ ਅਸੀਂ ਵਾਪਸ ਲੋਕ ਨਜ਼ਰਾਂ 'ਚ ਆ ਜਾਵਾਂਗੇ।
ਜੀ,
ਤੇ ਚੌਦਾਂ ਤੋਂ ਲੈ ਕੇ ਸਤਾਰਾਂ ਤੱਕ ਡਬਲ ਕੰਮ, ਕੇਂਦਰ 'ਚ ਵੀ ਸਰਕਾਰ, ਪੰਜਾਬ 'ਚ ਵੀ ਸਰਕਾਰ। ਤੇ ਵੀਹ ਤੱਕ ਬੀਬੀ ਹਰਸਿਮਰਤ ਕੌਰ ਬਾਦਲ ਲਗਾਤਾਰ ਚੌਦਾਂ ਤੋਂ ਸਤਾਰਾਂ ਤੇ ਵੀਹ ਤੱਕ ਕੇਂਦਰ ਦੇ ਵਿੱਚ ਵਜ਼ੀਰ ਰਹੇ, ਮੰਤਰੀ ਮੰਡਲ ਦਾ ਹਿੱਸਾ ਰਹੇ। ਇਹਨਾਂ ਨੇ ਉਦੋਂ ਛੱਡ, ਜਦੋਂ ਇਹ ਪ੍ਰਚਾਰ ਕਰਦੇ ਆ ਨਾ ਕਿ ਅਸੀਂ ਤਾਂ ਵਜ਼ੀਰੀ ਛੱਡਤੀ, ਉਹ ਭਾਈ ਛੱਡੀ ਨਹੀਂ, ਤੋਂ ਛਡਾਈ ਆ ਕਿਸਾਨਾਂ ਨੇ ਨਾ ਛੱਡਦੇ ਫਿਰ ਤੁਸੀਂ ਆਪਣਾ ਹਾਲ ਦੇਖਦੇ।
ਜੀ।
ਸੋ ਅੱਜ ਜਿਹੜਾ ਇਹ ਕੰਮ ਸ਼੍ਰੋਮਣੀ ਕਮੇਟੀ ਕਰ ਰਹੀ ਹੈ, ਜੇ ਇਹੀ ਕੁਝ ਸਮੇਂ ਸਿਰ ਕੀਤਾ ਹੁੰਦਾ ਅੱਜ ਆਹ ਦਿਨ ਨਾ ਦੇਖਣੇ ਪੈਂਦੇ। ਤੁਸੀਂ ਦੇਖੋ ਇਹ ਮੰਗਦੇ ਆ ਗ੍ਰਹਿ ਮੰਤਰੀ ਤੋਂ ਸਮਾਂ ਜਿੱਥੋਂ ਇੰਜ ਲੱਗਦਾ ਕਿ ਸ਼ਾਇਦ ਸਮਾਂ ਨਾ ਮਿਲੇ, ਤੇ ਡੀਸੀ ਤਾਂ ਸਮਾਂ ਦਿੰਦਾ ਨਹੀਂ ਇਹਨਾਂ ਨੂੰ ਕਦੇ।
ਜੀ,
ਆਪਣੀ ਪੋਜੀਸ਼ਨ ਇਹ ਕਿਉਂ ਬਣੀ ਹੈ? ਸ਼੍ਰੋਮਣੀ ਅਕਾਲੀ ਦਲ ਨੂੰ ਵੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੈਠ ਕੇ ਸੋਚਣਾ ਚਾਹੀਦਾ ਹੈ। ਇੱਕ ਕਮੇਟੀ ਬਣਾਈ ਇਹਨਾਂ ਨੇ ਆਪ, ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਬਾਅਦ ਝੁੰਦਾ ਕਮੇਟੀ ਇਕਬਾਲ ਸਿੰਘ ਝੁੰਦਾ ਸਾਹਿਬ ਦੀ ਅਗਵਾਈ ਵਿੱਚ ਉਹਨਾਂ ਨੇ ਆ ਕੇ ਕਿਹਾ ਕਿ ਸਾਰੀ ਲੀਡਰਸ਼ਿਪ ਬਦਲ ਦਿਓ, ਲੋਕ ਇਹ ਚਾਹੁੰਦੇ ਨੇ, ਪ੍ਰਧਾਨ ਸਾਹਿਬ ਹੈਗੇ ਆ, ਮੈਂਬਰ ਤੁਸੀਂ ਭਾਵੇਂ ਪੰਜਾਹ ਬਦਲ ਦਿਓ ਸੋ ਕਿੰਨਾ ਕਾਰਨਾਂ ਕਰਕੇ ਇਹ ਸਥਿਤੀ ਬਣੀ ਹੈ, ਉਹਦੇ ਤੇ ਅਕਾਲੀ ਦਲ ਨੂੰ ਵੀ, ਅਕਾਲੀ ਦਲ ਹੀ ਚਲਾਉਂਦਾ, ਸ਼੍ਰੋਮਣੀ ਕਮੇਟੀ ਦੇ ਥੋੜੀ ਜ਼ਰੂਰਤ ਆ, ਕੋਈ ਧਾਮੀ ਸਾਹਿਬ ਥੋੜੀ ਇਹ ਫੈਸਲੇ ਲੈ ਰਹੇ ਨੇ, ਉਹ ਫੈਸਲੇ ਕਿਤੋਂ ਹੋਰ ਆਉਂਦੇ ਨੇ, ਧਾਮੀ ਸਾਹਿਬ ਦੇ ਮੂੰਹ 'ਚ ਪਾ ਕੇ ਤਾਂ ਉਹ ਛੱਡੇ ਜਾਂਦੇ ਨੇ ਸੋ ਅਸੀਂ ਫੇਰ ਇੱਕ ਵਾਰੀ ਬੇਨਤੀ ਕਰਦੇ ਹਾਂ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ।
ਜੀ। ਜੀ।
ਕਿਸੇ ਵੀ ਸੂਬੇ ਦੀ ਖੇਤਰੀ ਪਾਰਟੀ ਦਾ ਮਜ਼ਬੂਤ ਰਹਿਣਾ ਉਹ ਸੂਬੇ ਦੇ ਵਿਕਾਸ ਵਿੱਚ ਚੰਗਾ ਹੁੰਦਾ ਹੈ। ਇਹ ਪਾਰਟੀ ਮਜ਼ਬੂਤ ਰਹੇ, ਪਰ ਕਾਰਨਾਂ ਦੇ ਉੱਤੇ ਗੰਭੀਰਤਾ ਨਾਲ ਵਿਚਾਰ ਕੀਤਾ ਜਾਵੇ। ਜੇ ਇੱਕ ਪਰਿਵਾਰ ਨੂੰ ਪਾਸੇ ਕਰਨ ਦੇ ਨਾਲ ਸਮੁੱਚਾ ਅਕਾਲੀ ਦਲ ਇਕੱਠਾ ਹੁੰਦਾ ਹੈ ਤੇ ਅਕਾਲੀ ਦਲ ਦੁਬਾਰਾ ਉੱਭਰਦਾ ਹੈ, ਤੇ ਫਿਰ ਉਸ ਪਾਸੇ ਵੱਲ ਮਿਲ ਕੇ ਸੋਚ ਲੈਣਾ ਚਾਹੀਦਾ ਹੈ।
ਜੀ
ਔਰ ਅਕਾਲੀ ਦਲ ਵਿੱਚ ਜੇ ਪੰਥਕ ਕਹਾਉਂਦੇ ਆ ਤੇ ਪੰਚ ਪ੍ਰਧਾਨੀ ਦੀ ਬਹੁਤ ਵੱਡੀ ਅਹਿਮ ਭੂਮਿਕਾ ਹੈ
ਜੀ। ਸੋ ਸਰ ਨਾਲ ਗੱਲ ਕਰਦੇ, ਸਾਬਕਾ jathedar gurdev singh kaunke ਦਾ ਦੋ ਜਗ੍ਹਾ ਤੇ ਸਮਾਗਮ ਕਰਾਇਆ ਗਿਆ ਜੀ।
ਦੇਖੋ, ਜਿਹੜਾ ਕੌਂਕੇ ਪਿੰਡ ਦੇ ਵਿੱਚ ਹੁੰਦਾ ਉਹ ਤਾਂ ਹਰ ਸਾਲ ਉੱਥੇ ਮਨਾਇਆ ਜਾਂਦਾ। ਪਹਿਲੀ ਜਨਵਰੀ ਨੂੰ jathedar ਸਾਹਿਬ ਦੇ ਨਿਮਿਤ ਅਰਦਾਸ ਹੁੰਦੀ ਹੈ, ਕੀਰਤਨ ਹੁੰਦਾ ਹੈ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਅਸਲ ਦੇ ਵਿੱਚ ਪਤਾ ਲੱਗਿਆ ਕਿ ਕੁਝ ਪੰਥਕ ਧਿਰਾਂ ਨੇ ਦਰਬਾਰ ਸਾਹਿਬ ਜਾ ਕੇ ਪਰਚੀ ਕਟਾ ਲਈ ਕਿ ਅਸੀਂ ਇੱਕ ਤਰੀਕ ਨੂੰ ਕੌਂਕੇ ਸਾਹਿਬ ਦਾ ਇਹ ਦਿਨ ਮਨਾਉਣਾ ਹੈ, ਤੇ ਜਿਨ੍ਹਾਂ ਤੇ ਇਲਜ਼ਾਮ ਲੱਗਦੇ ਆ, ਇਲਜ਼ਾਮ ਉੱਠਦੇ ਆ, ਇਹ ਜੋ ਮਰਜ਼ੀ ਕਹੀ ਜਾਣ। ਬਲਵੰਤ ਸਿੰਘ ਜਿਹੜਾ ਉਹ ਗੋਪਾਲਾ ਕੀ ਆ ਉਹਨਾਂ ਦਾ ਪੂਰਾ ਨਾਮ ਗੋਪਾਲਾ, ਉਹਨਾਂ ਦਾ ਸਵਾਲ ਚੱਕ ਰਹੇ ਨੇ, ਪਰ ਇਹਨਾਂ ਨੇ ਜਿਹੜੇ ਸਵਾਲ ਚੱਕੇ ਆ ਉਹ ਸਵਾਲਾਂ ਦਾ ਜਵਾਬ ਦਿਓ ਭਾਈ ਸਾਹਿਬ
ਜੀ।
ਉਹੀ ਜਵਾਬ ਜਿਹਦਾ 'ਚ ਇਹ ਕਿਹਾ ਗਿਆ ਕਿ ਜਥੇਦਾਰ ਉਸ ਵੇਲੇ ਦਾ ਗਿਆਨੀ ਗੁਰਬਚਨ ਸਿੰਘ ਉਹ ਭੇਟਾ ਲੈ ਕੇ ਗਿਆ। ਭਾਈ ਬਲਦੇਵ ਸਿੰਘ ਵਡਾਲਾ ਮੌਜੂਦ ਨੇ, ਇੱਕ ਵਾਰ ਨਹੀਂ ਅਨੇਕ ਵਾਰ ਕਹਿ ਚੁੱਕੇ ਨੇ। ਉਹ ਸਵਰਨ ਸਿੰਘ ਘੋਟਣਾ ਜੀ ਨੇ jathedar ਸਾਹਿਬ ਨੂੰ ਸ਼ਹੀਦ ਕੀਤਾ, ਤਸੀਹੇ ਦੇ ਦੇ ਕੇ ਤੇ ਗੋਲੀ ਮਾਰਨ ਵਾਲੇ ਵੀ ਵਾਲਾ ਵੀ ਉਹ ਘੋਟਣਾ ਸੀ। ਉਹਦੇ ਨਿਮਿਤ ਕਹਿੰਦੇ ਵੀ ਉਹਦੇ ਭੋਗ ਤੇ ਕੀਰਤਨ ਕਰੋ। ਵਡਾਲਾ ਸਾਹਿਬ ਕਹਿੰਦੇ ਮੈਂ ਨਹੀਂ। ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਉਸ ਵੇਲੇ ਦੇ ਸਕੱਤਰ ਦਾ ਨਾਂ ਲਿਆ। ਸਾਰਿਆਂ ਨੂੰ ਪਤਾ ਹੈ ਕਿ ਰੂਪ ਸਿੰਘ ਨੇ ਕਿਹਾ ਨਾਲ ਮੈਨੂੰ ਕਿਹਾ ਜੇ ਕੀਰਤਨ ਨਹੀਂ ਕਰਨਾ ਤੇ ਛੱਡ ਦਿਓ, ਕਹਿੰਦੇ ਜੀ ਸੱਤ ਵਚਨ ਛੱਡ ਦਿੰਦੇ ਆ। ਇਹ ਦੂਹਰਾ ਮਾਪਦੰਡ ਕਿਉਂ?
ਉੱਨੀ ਸੌ ਛਿਆਨਵੇਂ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਨਾਉਂਸਮੈਂਟ ਕਰਦੇ ਐ, ਜੇ ਸਾਡੀ ਸਰਕਾਰ ਬਣੀ, ਜਿਹੜੇ ਝੂਠੇ ਮੁਕਾਬਲੇ ਜਾਂ ਜਿਹੜਾ ਖਾੜਕੂਵਾਦ ਆਇਆ ਇੱਕ ਕਮਿਸ਼ਨ ਬਣਾਵਾਂਗੇ, ਉਹ ਕਮਿਸ਼ਨ ਪੜਤਾਲ ਕਰੇਗਾ, ਅਸੀਂ ਸਜ਼ਾਵਾਂ ਦੇਵਾਂਗੇ
ਜੀ।
ਜਦੋਂ ਸਤਾਨਵੇਂ ਦੇ ਵਿੱਚ ਹਰਦੇਵ ਅਰਸ਼ੀ ਸੀਪੀਆਈ ਦੇ ਵਿਧਾਇਕ ਸੀ, ਬਲਾ ਨੇ ਬੁਢਲਾਡੇ ਤੋਂ ਹੁਣ ਵੀ ਹੈਗੇ ਨੇ, ਉਹਨਾਂ ਨੇ ਸਵਾਲ ਕੀਤਾ, ਉਹ ਛੱਡੋ ਕਾਕਾ ਕਿਉਂ ਗੱਡੇ ਮੁਰਦੇ ਉਖਾੜਦੇ ਹੁੰਦੇ ਹੋ, ਇਹੀ ਸਾਡੇ ਪੱਤਰਕਾਰਾਂ ਕੋਲ ਕਹਿ ਦੇਣਾ, ਕਿਉਂਕਿ ਦੂਜੇ ਪਾਸੇ ਉਹ ਧਮਕੀ ਆ ਗਈ ਸੀ ਵੀ ਫਿਰ ਆਪਣੀ ਭੂਮਿਕਾ ਬਾਰੇ ਵੀ ਦੱਸ ਦਿੰਦੇ ਹਾਂ ਅਸੀਂ ਅਸੀਂ ਇਹ ਭੂਤ ਮਸਾਂ ਬੰਦ ਕੀਤਾ ਅੱਤਵਾਦ ਦਾ, ਤੇ ਜੇ ਦੁਬਾਰਾ ਕਰਨਾ ਤੁਹਾਡੀ ਭੂਮਿਕਾ ਵੀ ਦੱਸ ਦਿੰਦੇ ਆ। ਤੇ ਇਹ ਲੋਕ ਪਿੱਛੇ ਹਟ ਗਏ ਸੀ। ਮਨੁੱਖੀ ਅਧਿਕਾਰ ਸੰਗਠਨ ਜਿਹਦੇ ਪ੍ਰਮੁੱਖ ਆਗੂਆਂ ਦੇ ਵਿੱਚ ਜਸਟਿਸ ਅਜੀਤ ਸਿੰਘ ਬੈਂਸ, ਜਿਨ੍ਹਾਂ ਦੇ ਅੱਜ ਪ੍ਰਧਾਨ ਨੇ ਜਿਹੜੇ ਸੂਬੇ ਦੇ, ਉਹ ਸਰਦਾਰ ਸਰਬਜੀਤ ਸਿੰਘ ਵੇਰਕਾ ਨੇ ਐਡਵੋਕੇਟ। ਬੈਂਸ ਸਾਹਿਬ ਦੇ ਪੁੱਤਰ ਬਹੁਤ ਸੀਨੀਅਰ ਵਕੀਲ ਨੇ ਰਾਜਵਿੰਦਰ ਸਿੰਘ ਬੈਂਸ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ, ਉਹਨਾਂ ਨੇ ਕਾਫੀ ਕੁਝ ਦੱਸਤਾ। ਇਹ ਕਮੇਟੀ ਬਣੀ ਉੱਨੀ ਸੌ ਅਠਾਨਵੇਂ ਦੇ ਵਿੱਚ, Jathedar ਸਾਹਿਬ ਦਾ ਸ਼ਹਾਦਤ ਹੁੰਦੀ ਹੈ ਇੱਕ ਜਨਵਰੀ ਉੱਨੀ ਸੌ ਅਠਾਨਵੇਂ ਉੱਨੀ ਸੌ ਤਰਿਆਨਵੇਂ ਨੂੰ ਛਿਆਨਵੇਂ ਚ ਬਾਦਲ ਸਾਹਿਬ ਦੀ ਸਰਕਾਰ ਆ ਜਾਂਦੀ ਹੈ ਤੇ ਫਿਰ ਇਹ ਕਮੇਟੀ ਬਣਦੀ ਹੈ।
ਜੀ।
ਉਹਨੂੰ ਤਿੰਨ ਮਹੀਨੇ ਚ ਜਾਂਚ ਕਰਨ ਲਈ ਕਿਹਾ। ਜਾਂਚ ਕਿਹਨੂੰ ਦਿੱਤੀ ਗਈ? ਏਡੀਜੀਪੀ ਉਸ ਵੇਲੇ ਦੇ ਬੀਪੀ ਤਿਵਾੜੀ
ਜੀ।
ਉਹਨਾਂ ਨੇ ਜਾਂਚ ਮੁਕੰਮਲ ਕਰਕੇ ਦੇਤੀ। ਆ ਹੁਣ ਵਾਲੇ ਤਾਂ ਗਿਆਰਾਂ ਬਾਰਾਂ ਪੇਜ ਹੈ, ਇਹਦੇ ਬਹੁਤ ਪੇਜ ਨੇ ਜਿਹੜੇ ਵਿੱਚੋਂ ਖੱਬੇ ਸੱਜੇ ਹੋ ਗਏ। ਇਹਦਾ ਜਵਾਬ ਕੋਈ ਕਿਉਂ ਨਹੀਂ ਦਿੰਦਾ ਹੈਗਾ ਕਿ ਦੋ ਹਜ਼ਾਰ ਦੋ ਤੱਕ ਤੁਹਾਡੀ ਸਰਕਾਰ ਰਹੀ ਤਕਰੀਬਨ ਸਾਢੇ ਤਿੰਨ ਸਾਲ, ਫਿਰ ਸਤਾਰਾਂ ਤੋਂ ਲੈ ਕੇ ਸਤਾਰਾਂ ਤੱਕ, ਸੱਤ ਤੋਂ ਸਤਾਰਾਂ, ਦਸ ਸਾਲ ਤੁਸੀਂ ਫੇਰ ਸਰਕਾਰ 'ਚ ਰਹੇ
ਜੀ।
ਬਾਦਲ ਸਾਹਿਬ ਦੀ ਅਗਵਾਈ ਦੀ ਸਰਕਾਰ ਸੀ। ਇਹ ਸਾਢੇ ਤੇਰਾਂ ਸਾਲਾਂ 'ਚ ਉਸ ਰਿਪੋਰਟ ਨੂੰ ਖੋਲ੍ਹਿਆ ਕਿਉਂ ਨਾ ਗਿਆ? ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਗ੍ਰਹਿ ਮੰਤਰੀ ਰਹੇ ਨੇ ਡਿਪਟੀ ਮੁੱਖ ਮੰਤਰੀ ਦੇ ਤੌਰ ਤੇ, ਤੇ ਜ਼ਿੰਮੇਵਾਰੀ ਤਾਂ ਉਹਨਾਂ ਤੇ ਬਣਦੀ ਹੈ, ਉਹਨਾਂ ਦਾ ਜਵਾਬ ਨਹੀਂ ਦਿੰਦੇ। ਉਹ ਭਾਈ ਬਲਵੰਤ ਸਿੰਘ ਗੋਪਾਲਾ ਦਾ ਕਹਿ ਰਹੇ ਨੇ ਉਹ ਤਾਂ ਕਾਂਗਰਸੀ, ਉਹ ਤਾਂ ਫਲਾਨਾ, ਉਹ ਢਿਮਕਾ ਹੈ। ਇਹ ਸਾਰਾ ਠੇਕਾ ਜਿਵੇਂ ਇਹਨਾਂ ਨੇ ਲਿਆ ਹੁੰਦਾ। ਤੁਸੀਂ ਉਸ ਦਾ ਜਵਾਬ ਦਿਓ। ਉਹ ਕੋਈ ਵੀ ਹੈ, ਜੇ ਉਹ ਗਲਤ ਹੈ ਤੇ ਕਾਨੂੰਨ ਮੁਤਾਬਕ ਉਹਨੂੰ ਟੰਗ ਦਿਓ
ਜੀ।
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਰਵਾਈ ਕਰੇ ਉਹਦੇ ਤੇ। ਪਰ ਉਹ ਸਵਾਲ, ਇਹਦਾ ਜਵਾਬ ਕੌਣ ਦੇਊਗਾ ਕਿ ਅਠਾਨਵੇਂ ਤੋਂ ਲੈ ਕੇ ਜਦੋਂ ਤੋਂ ਇਹ ਰਿਪੋਰਟ ਪੇਸ਼ ਹੋਈ ਹੈ, ਤੁਸੀਂ ਸਾਢੇ ਤੇਰਾਂ ਸਾਲ ਸਰਕਾਰ 'ਚ ਰਹੇ, ਕਾਰਵਾਈ ਕਿਉਂ ਨਾ ਕੀਤੀ?
ਉੱਥੇ ਇੱਕ ਸਮਾਗਮ ਹੋ ਗਿਆ। ਪਤਾ ਲੱਗਿਆ ਕਿ ਉੱਥੇ ਪੰਥਕ ਧਿਰਾਂ ਨੇ ਪਹਿਲਾਂ ਕਰ ਲਿਆ, ਇਹ ਚੈਨਲਾਂ ਤੇ ਚੱਲਦਾ ਵੀ ਹੈ।
ਜੀ।
ਕਰਿਆ ਸੀ ਉਹਨਾਂ ਨੇ, ਬਾਅਦ ਦੇ ਵਿੱਚ ਹਾਈਜੈਕ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿ ਅਸੀਂ ਕਰਾਂਗੇ। ਉਹ ਵੀ ਨਾਲ ਤੁਰ ਪਏ, ਉਹਦੇ ਵੀ ਸਵਾਲ ਉਹਨਾਂ ਤੋਂ ਵੀ ਪੁੱਛੇ ਜਾ ਰਹੇ ਨੇ ਤੇ ਇੱਕ ਅਜੀਬ ਕਿਸਮ ਦਾ ਭੰਬਲ ਭੂਸਾ ਸੰਗਤ ਦੇ ਵਿੱਚ ਬਣਾਇਆ ਜਾ ਰਿਹਾ ਹੈ।
ਜੀ।
ਉਧਰਲੇ ਪਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਿੱਚ ਉੱਥੇ ਫੇਰ ਕੌਂਕੇ ਪਿੰਡ ਦੇ ਵਿੱਚ ਇਕੱਠ ਹੋਇਆ। ਉਹ ਜਿਵੇਂ ਪਹਿਲਾਂ ਕਹਿੰਦੇ ਆ, ਉੱਥੇ ਵੀ ਉਵੇਂ ਗੱਲਾਂ ਬਾਤਾਂ ਕੀਤੀਆਂ। ਤੇ ਅੱਜ ਦੀ ਸਥਿਤੀ ਦੇ ਵਿੱਚ ਜੇ ਸਭ ਤੋਂ ਕੋਈ ਘਿਰਿਆ ਹੈ, ਉਹ ਅਕਾਲੀ ਦਲ ਬਾਦਲ ਘਿਰਿਆ।
ਜੀ।
ਉਹਨਾਂ ਕੋਲੇ ਸਾਢੇ ਤੇਰਾਂ ਸਾਲ ਸਰਕਾਰ ਦਾ ਮੌਕਾ, ਇਹ ਕਹਿਣਾ ਅਸੀਂ ਕਮਿਸ਼ਨ ਬਣਾਵਾਂਗੇ, ਤਿੰਨ ਵਾਰ ਉਸ ਤੋਂ ਬਾਅਦ ਬਣੇ, ਕੋਈ ਕਮਿਸ਼ਨ ਨਹੀਂ। ਤੇ jathedar ਸਾਹਿਬ ਜਿਹੜਾ ਸਰਦਾਰ ਉਹ ਆਈ ਏ ਐਸ ਨੇ, ਉਹਨਾਂ ਦੀ ਜਿਹੜੀ ਰਿਪੋਰਟ ਹੈ, ਉਹ ਕਹਿੰਦੇ ਵੀ ਅਸੀਂ ਬਾਦਲ ਸਾਹਿਬ ਦੇ ਘਰੇ ਬੈਠੇ ਸੀ, ਕਿਉਂਕਿ ਇਨਕੁਆਇਰੀ ਤਾਂ ਉਹਨਾਂ ਨੇ ਕਰਾਈ ਸੀ। ਉਹਨਾਂ ਨੇ ਕਿਹਾ ਕਿ ਜਿਹੜਾ ਉਹ ਸਵਰਨ ਸਿੰਘ ਘੋਟਣਾ ਸੀ, ਜਿਹਨੇ ਸਿੰਘ ਸਾਹਿਬ ਨੂੰ ਸ਼ਹੀਦ ਕੀਤਾ ਹੈ, ਉਹ ਤਾਂ ਬਾਦਲ ਸਾਹਿਬ ਦੇ ਬੈੱਡਰੂਮ ਚੋਂ ਨਿਕਲ ਕੇ ਆ ਰਿਹਾ ਸੀ। ਇਹਨੂੰ ਕੀ ਸਮਝਿਆ ਜਾਵੇ? ਜਿਹੜੀ ਉਹਨਾਂ ਦੀ ਉਹ ਰਿਪੋਰਟ ਹੈ, ਉਹਨਾਂ ਦਾ ਇਹ ਕਹਿਣਾ
ਰਿਪੋਰਟ ਜੀ
ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਖੜੇ ਕਰਦਾ। ਜਵਾਬ ਇਹਨਾਂ ਦਾ ਮੰਗਦੇ ਆ ਸੰਗਤ। ਸੋ ਇਹ ਚੀਜ਼ ਦੇ ਉੱਤੇ ਮੇਰਾ ਖਿਆਲ ਹੈ ਕਿ ਇਹਨੂੰ ਸਪਸ਼ਟੀਕਰਨ ਤੌਰ ਤੇ ਦੱਸਿਆ ਜਾਵੇ।
ਜੀ। ਢਿੱਲੋਂ ਸਾਹਿਬ, ਦੂਜੇ ਪਾਸੇ ਵੀ ਕੇ ਸਿੰਘ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੁੱਖ ਸਕੱਤਰ ਨਿਯੁਕਤ ਕਰ ਦਿੱਤਾ ਗਿਆ ਸੀਗਾ ਤੇ ਹੁਣ ਉਹਨਾਂ ਨੇ ਅਹੁਦਾ ਸਾਂਭ ਲਿਆ ਆਪਣਾ। ਜੀ।
ਉਹਨਾਂ ਨੂੰ ਵਿਸ਼ੇਸ਼ ਮੁੱਖ ਸਕੱਤਰ, special chief secretary mister Bijoy Kumar Sinha, Bijoy Kumar Singh, ਇਹ ਬਹੁਤ ਸੀਨੀਅਰ ਮੋਸਟ ਨੇ ਔਰ ਡੈਪੂਟੇਸ਼ਨ ਦੇ ਉੱਤੇ ਕੇਂਦਰ ਦੇ ਵਿੱਚ ਗਏ ਹੋਏ ਸਨ। ਇਹਨਾਂ ਨੂੰ ਵਾਪਸ ਸੱਦਿਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਜਿਹੜਾ ਪ੍ਰਮੁੱਖ ਸਕੱਤਰ ਸੀਗੇ, ਜਿਹੜੇ ਏ ਵੇਨੂ ਪ੍ਰਸਾਦ ਉਹ ਪਿਛਲੇ ਦਿਨਾਂ ਦੇ ਵਿੱਚ ਸੇਵਾ ਮੁਕਤ ਹੋ ਗਏ ਸੀ।
ਜੀ,
ਉਹਨਾਂ ਨੂੰ ਸੇਵਾ ਮੁਕਤ ਹੋਇਆਂ ਨੂੰ ਵੀ ਕਈ ਸਾਲ ਹੋ ਗਏ। ਤੁਸੀਂ ਸਰਕਾਰ ਦੀ ਗੰਭੀਰਤਾ ਵਾਲੇ ਪਾਸੇ ਨੂੰ ਦੇਖੋ ਕਿ ਸੀਐਮ ਸਾਹਿਬ ਦਾ ਆਪਣਾ ਹੀ ਪ੍ਰਮੁੱਖ ਸਕੱਤਰ ਦੀ ਅਸਾਮੀ ਅਹੁਦਾ ਖਾਲੀ ਰਹਿ ਜਾਵੇ।
ਸੋ ਹੁਣ ਇਹਨਾਂ ਨੂੰ ਬੀਕੇ ਸਿੰਘ ਹੋਰਾਂ ਨੂੰ ਉਹਨਾਂ ਨੇ ਲਾ ਲਿਆ। ਬੀਕੇ ਸਿੰਘ ਕਾਫੀ ਤਜਰਬੇਕਾਰ, ਇਮਾਨਦਾਰ ਛਵੀ ਵਾਲੇ, ਇੱਕ ਚੰਗੇ ਤੇ ਨੇਕ ਇਨਸਾਨ ਮੰਨੇ ਜਾਂਦੇ ਆ। ਜਿੰਨੇ ਕੁ ਲੋਕਾਂ ਸਾਡੇ ਪੱਤਰਕਾਰ ਭਾਈਚਾਰਾ ਵੀ ਜਿੰਨਾ ਉਹਨਾਂ ਦੇ ਨਾਲ ਵਿਚਰਦਾ ਰਿਹਾ ਚੰਡੀਗੜ੍ਹ ਦੇ ਵਿੱਚ, ਉਹਨਾਂ ਦਾ ਇਹੀ ਕਹਿਣਾ ਕਿ ਉਹ ਆਪਣੇ ਅਸੂਲਾਂ ਦੇ ਸ਼ਖਸੀਅਤ ਨੇ।
ਜੀ। ਤੁਸੀਂ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿੱਥੇ ਇੱਕ ਥਰਮਲ ਪਲਾਂਟ ਖਰੀਦਿਆ ਗਿਆ, ਉੱਥੇ ਹੀ ਅੱਜ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਜਿੱਥੇ ਉਹ ਸਰਕਾਰ ਤੇ ਵੀ ਰੱਜ ਕੇ ਵਰਦੇ ਹੋਏ ਦਿਖਾਈ ਦਿੱਤੇ ਜੀ।
ਦੇਖੋ, ਇਹ ਉੱਨੀ ਸੌ ਬਾਨਵੇਂ ਦੇ ਵਿੱਚ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਆਈ ਸੀ। ਉਸ ਵੇਲੇ ਇਹ ਪ੍ਰਚਲਿਤ ਸੀ ਕਿ ਇਹ ਤਾਪ ਬਿਜਲੀ ਘਰ ਪੰਜ ਸੌ ਮੈਗਾਵਾਟ ਦਾ ਲਾਉਣਾ ਹੈ। ਹੁਣ ਸਰਕਾਰ ਕਹਿੰਦੀ ਅਸੀਂ ਤੋਹਫਾ ਦੇ ਰਹੇ ਹਾਂ, ਦਸ ਸੌ ਅੱਸੀ ਕਰੋੜ ਰੁਪਏ ਦੇ ਵਿੱਚ ਇਹਨੂੰ ਖਰੀਦਿਆ। ਹੈਦਰਾਬਾਦ ਦੇ ਨੈਸ਼ਨਲ ਕੰਪਨੀ ਲਾ ਟ੍ਰਿਬਿਊਨਲ ਬਾਈ ਦਸੰਬਰ ਨੂੰ ਪ੍ਰਵਾਨਗੀ ਦਿੱਤੀ ਸੀ। ਪਹਿਲਾਂ ਸ਼ਾਇਦ ਜੁਲਾਈ ਜਾਂ ਅਗਸਤ ਹੈ, ਉਹਦੇ ਵਿੱਚ ਜੂਨ ਜਾਂ ਜੁਲਾਈ ਵਿੱਚ ਪੰਜਾਬ ਦੇ ਮੰਤਰੀ ਮੰਡਲ ਨੇ ਇਹ ਪ੍ਰਵਾਨ ਕਰ ਲਿਆ ਸੀ।
ਜੀ।
ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਇਹ ਇਹ ਪਹਿਲਾਂ ਵੀ ਖਰੀਦ ਤੇ ਲਾਇਆ ਸੀ ਵੇਚ ਤੇ, ਪਰ ਕੋਈ ਆਇਆ ਨਹੀਂ ਸੀ। ਇਹਨਾਂ ਨੇ ਦਿਵਾਲਾ ਕੱਢਿਆ।
ਜੀ।
ਪਹਿਲਾਂ ਪੰਜ ਸੌ ਮੈਗਾਵਾਟ ਸੀ, ਫਿਰ ਇਹ ਵਧਾ ਕੇ ਪੰਜ ਸੌ ਚਾਲੀ ਕਰਤਾ। ਜੀਵੀਕੇ ਕੰਪਨੀ ਦੇ ਕੋਲ ਹੈ ਗੋਇੰਦਵਾਲ ਸਾਹਿਬ। ਇਹ ਪਹਿਲੇ ਦਿਨ ਤੋਂ ਹੀ ਚੱਜ ਨਾਲ ਨਹੀਂ ਚੱਲਿਆ। ਵਿਰੋਧੀ ਧਿਰਾਂ ਇਹਦੇ ਤੇ ਸਵਾਲ ਚੁੱਕਦੀਆਂ ਨੇ। ਪੰਜਾਬ ਬਿਜਲੀ ਨਿਗਮ ਦੇ ਇੰਜੀਨੀਅਰ, ਖਾਸ ਕਰ ਜਿਹੜੇ ਸੇਵਾ ਮੁਕਤ ਇੰਜੀਨੀਅਰ ਆ ਭੁਪਿੰਦਰ ਸਿੰਘ ਹੋਰੀ ਜਾਂ ਸਾਡੇ ਨਾਲ ਦਰਸ਼ਨ ਸਿੰਘ ਭੁੱਲਰ ਅਕਸਰ ਗੱਲ ਕਰਦੇ ਰਹਿੰਦੇ ਨੇ, ਉਹਨਾਂ ਦਾ ਵਿਚਾਰ ਸਰਕਾਰ ਦੇ ਮੁਕਾਬਲੇ ਫਰਕ ਨਾਲ ਹੈ।
ਜੀ, ਜੀ।
ਮਾਨ ਸਾਹਿਬ ਕਹਿੰਦੇ ਆ ਕਿ ਹੁੰਦੇ ਸੀਗੇ ਪਹਿਲਾਂ ਇਹਨਾਂ ਨਾਲ ਜਿਹੜੇ ਸਮਝੌਤੇ ਕੀਤੇ ਆ ਉਹਦੇ ਮੁਤਾਬਕ ਇੰਨਿਆਂ 'ਚ ਬਿਜਲੀ ਖਰੀਦਣੀ ਹੈ। ਕਹਿੰਦੇ ਕਿ ਪਿਛਲੀ ਸਰਕਾਰ ਨੇ ਨੌ ਤੋਂ ਦਸ ਰੁਪਏ ਪ੍ਰਤੀ ਯੂਨਿਟ ਦੇ ਵਿੱਚ ਇਹਨਾਂ ਦੀ ਬਿਜਲੀ ਪੈਂਦੀ ਸੀ, ਹੁਣ ਚਾਰ ਤੋਂ ਪੰਜ ਰੁਪਏ ਪਏਗੀ। ਕੀ ਉਹ ਐਗਰੀਮੈਂਟ ਪਿਛਲੇ ਨੇ ਉਹ ਖਤਮ ਹੋ ਗਏ ਸਾਰੇ? ਦੂਜਿਆਂ ਦੇ ਐਗਰੀਮੈਂਟ ਦਸ ਤੇ? ਇਹ ਵੀ ਇੱਕ ਸਵਾਲ ਹੈ। ਸੋ ਪਬਲਿਕ ਸੈਕਟਰ ਵਿੱਚ ਲਾਉਣ ਨਾਲ ਕਹਿੰਦੇ ਲੋਕਾਂ ਨੂੰ ਸਸਤੀ ਬਿਜਲੀ ਮਿਲੇਗੀ, ਤੇ ਜਿਹੜੇ ਪਿਛਲੇ ਸਮਝੌਤਿਆਂ ਦਾ ਕੀ ਬਣੂਗਾ? ਜਿਹੜੇ ਬਾਕੀ ਦੋ ਰਹਿ ਗਏ, ਤਲਵੰਡੀ ਸਾਬੋ ਵਾਲਾ ਤੇ ਨਲਾਸ ਵਾਲਾ ਰਾਜਪੁਰੇ ਦੇ ਕੋਲ ਨਾਭਾ ਤਾਪ ਬਿਜਲੀ ਘਰ, ਇਹਨਾਂ ਦੇ ਐਗਰੀਮੈਂਟਾਂ ਦਾ ਕੀ ਬਣੂ? ਜਿਹੜੇ ਹੋਰ ਐਗਰੀਮੈਂਟ ਕੀਤੇ ਹੋਏ ਨੇ ਉਹਨਾਂ ਦਾ ਕੀ ਬਣੂ?
ਇਹ ਆਪਣੇ ਆਪ ਦੇ ਵਿੱਚ ਸਵਾਲ ਆ, ਪਰ ਇਹ ਕੰਪਨੀਆਂ ਨੂੰ ਦਿਵਾਲਾ ਕਰ ਰਹੀ ਸੀ। ਇਹ ਵੀ ਪਤਾ ਇਹ ਸਿੰਗਲ ਬਿਡ ਦਿੱਤੀ ਹੈ ਜਾਂ ਕਿੰਨੀਆਂ ਕੰਪਨੀਆਂ ਇਹਦੇ ਖਰੀਦਦਾਰੀ ਦੇ ਵਿੱਚ ਆਈਆਂ, ਜਾਂ ਉਹਨਾਂ ਨੂੰ ਤਾਂ ਇੱਕ ਐਵੇਂ ਨਾਂ ਦੇ ਤੌਰ ਤੇ ਕੀਤਾ ਗਿਆ ਤੇ ਕੁੱਲ ਮਿਲਾ ਕੇ ਇਹ ਸਰਕਾਰ ਨੇ ਖਰੀਦ ਲਿਆ। ਇਹ ਵੀ ਆਪੋ ਆਪਣੇ ਸਵਾਲ ਖੜੇ ਹੁੰਦੇ ਨੇ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।